ਬਹੁਤੀ ਭਾਗਾਂ ਵਾਲਾ ਦਿਨ ਹੈ ਜੀ ਮੈਂ ਤਾਂ ਬੜੀ دیر ਤੋਂ ਰਿਕੁਐਸਟ ਕਰ ਰਿਹਾ ਸੀਗਾ ਬਾਬਾ ਜੀ ਨੂੰ ਪਿਛਲੇ ਤਕਰੀਬਨ 1 ਸਾਲ ਤੋਂ ਲੱਗਿਆ ਹੈ ਸੀਗਾ ਔਰ ਅੱਜ ਬਾਬਾ ਜੀ ਨੇ ਬੇਨਤੀ ਪ੍ਰਵਾਨ ਕੀਤੀ ਹੈ ਬਾਬਾ ਗਿੰਦਰ ਸਿੰਘ ਜੀ ਢਿੱਲੋ ਸਾਹਿਬ ਔਰ ਬਾਬਾ ਤਸਦੀਕ ਸਿੰਘ ਗਿੱਲ ਸਾਹਿਬ ਸਪੈਸ਼ਲ ਤੌਰ ਤੇ ਨਾਭਾ ਦੀ ਸੰਗਤ ਜਿਨ੍ਹਾਂ ਨੇ ਬੜੀ ਕਿਰਪਾ ਕੀਤੀ ਹੈ ਸੱਜਣ ਕਰ ਗਏ ਨੇ ਸਾਨੂੰ ਦਰਸ਼ਨ ਦਿੱਤੇ ਨੇ ਉਸ ਤੋਂ ਬਾਅਦ ਹੀਰਾ ਮਹਿਲ ਦੇਖਣ ਦੀ ਬਹੁਤ ਤਮੰਨਾ ਸੀ ਕਿਉਂਕਿ ਹਿਸਟਰੀ ਨਾਲ ਜੁੜੇ ਹੋਏ ਨੇ ਜੀ ਲੰਮੇ ਸਮੇਂ ਤੋਂ ਜਦੋਂ ਵੀ ਮਿਲਦਾ ਸੀਗਾ ਤਾਂ ਮੈਂ ਨਾਭਾ ਹਿਸਟਰੀ ਦੀ ਗੱਲ ਕਰਦਾ ਸੀ ਅੱਜ ਉਹ ਦਿਨ ਆਇਆ ਕਿ ਉਹਨਾਂ ਦੇ ਅੰਦਰ ਕੋਸਟਿਸੀ ਕਿ ਨਾ ਜੀਰ ਦੀ ਰਮਾਲ ਦੇਖਣਾ ਆ ਕਾਫੀ 1.5 2 ਘੰਟੇ ਰਮਾਲ ਦੇ ਵਿੱਚ ਲੱਗ ਗਏ ਨੇ ਖਾਣਾ ਖਾ ਕੇ ਤੇ ਨਾਬਾਦੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ ਆ ਕਿ ਸਭ ਦੀਆਂ ਅਰਦਾਸਾਂ ਦੁਆਵਾਂ ਨੇ ਕੰਮ ਕੀਤਾ ਜੇ ਬਾਬਾ ਜੀ ਸ਼ੇਸ਼ਤਾ ਤੇ ਨਾਬਾਦੀ ਸੰਗਤ ਨੂੰ ਦਰਸ਼ਮ ਦੇ ਕੇ ਗਏ ਆ ਤੇ ਪਾਤਸ਼ਾਹ ਸਾਹਿਬ ਦੀ ਕਿਰਪਾ ਬਣਾ ਕੇ ਰੱਖਣ ਕਿ ਸਾਰੀ ਸੰਗਤ ਜਿਹੜੀ ਆ ਤੰਦਰੁਸਤ ਰਹੇਗੀ ਮਹਿਲ ਤੋਂ ਜੈਨੂ ਪਾਤੀ ਦਾ ਨਜ਼ਰ ਮਿਲਣ ਕਿ ਪਾ ਕੀ ਵੱਲ ਰਹੀ ਮਹਿਲ ਦੇ ਵਿੱਚ ਐਕਚੁਅਲੀ ਹਿਸਟਰੀ ਜਿਹੜੀ ਹੈ ਜੀ ਉਹ ਬਹੁਤ ਪਸੰਦ ਕਰਦਾਂ ਬਾਬਾ ਜੀ ਤੇ ਨਾਭਾ ਰਿਆਸਤ ਦਾ ਜਿਹੜਾ ਇਤਿਹਾਸ ਹੈ ਮਰਜਾ ਹੀਰਾ ਸਿੰਘ ਜੀ ਮਰਜਾ ਕਮਨ ਸਿੰਘ ਜੀ ਸਿੱਖਿਜ਼ਮ ਨੂੰ ਲੈ ਕੇ ਜੋ ਕੰਟਰੀਬਿਊਸ਼ਨ ਨਾਭਾ ਰਿਆਸਤ ਦੀ ਉਹਦੇ ਤੋਂ ਬਾਬਾ ਜੀ ਬਹੁਤ ਤਮਾਮ ਹਨ ਸੋ ਮਨ ਦੇ ਵਿੱਚ ਉਹਨਾਂ ਦੇ ਤਾਂ ਸੀ ਕਿ ਮੈਂ ਜ਼ਰੂਰ ਹੀਰਾ ਮਹਿਲ ਨਾਭਾ ਦੀ ਹਿਸਟਰੀ ਦੇ ਵੀ ਦੇਖਣੀ ਪਾਉਣਾ ਹਾਂ ਇਸ ਸਵਾਗਤ ਦੇ ਮੌਕੇ ਤੇ ਨਾਇਕਾਨ ਸਿੰਘ ਨਾਭਾ ਜੀ ਦਾ ਮਹਾਨ ਕੋਸ਼ ਜਿਹੜਾ ਜੀ ਬਾਬਾ ਜੀ ਨੇ ਜਟਾਜੀ ਕੀਤਾ ਹੈ ਤੇ ਬਾਕੀ ਇਹ ਤਾਂ ਸੰਗਤ ਦਾ ਪਿਆਰ ਹੈ ਜੀ ਕਿਉਂਕਿ ਜਿਨ੍ਹਾਂ ਨੂੰ ਆਪਾਂ ਮੰਨਦੇ ਆਂ ਆਪਣੀ ਆਸਥਾ ਹੈ ਤੇ ਜਦੋਂ ਆਪਾਂ ਉਹਨਾਂ ਨੂੰ ਦਿਲੋਂ ਯਾਦ ਕਰੀਏ ਤੇ ਫਿਰ ਆਪ ਹੀ ਆ ਜਾਂਦੇ ਚੱਲ ਕੇ ਜੀ ਬੜੀ ਬੇਨਤੀ ਪ੍ਰਵਾਨ ਕੀਤੀ ਸੱਚੇ ਪਾਤਸ਼ਾਹ ਨੇ ਬਾਬਾ ਜੀ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿੰਨਾ ਜਿਆਦਾ ਫਿੱਕਾ ਨਾ ਕਰੀ। ਮੈਂ ਕਹਿੰਦਾ ਪੁੱਛ ਫਿਰ ਉਹ ਜੀ ਸੰਗਤ ਤੇ ਇੰਨਾ ਸ਼ਾਹ ਸੀਗਾ ਸਵੇਰ ਤੇ 4 ਵਜੇ ਤੋਂ ਸੰਗਤ ਨਾਭੇ ਪੰਚਨਾ ਸ਼ੁਰੂ ਹੋ ਗਈ ਸੀ ਔਰ ਸੰਗਤ ਜਦ ਤੱਕ ਬਾਬਾ ਜੀ ਗਏ ਨਹੀਂ ਉਹ ਤੱਕ ਬੈਠੀ ਰਹੀ ਹੈ ਕੋਈ ਆਪਣੀ ਆਪਣੀ ਤਰੀਕੇ ਨਾਲ ਕੋਈ ਹੱਥ ਜੋੜ ਰਿਹਾ ਕੋਈ ਉਹਨੂੰ ਨਮਸਕਾਰ ਕਰ ਰਿਹਾ ਤੇ ਕੋਈ ਗੀਤ गा ਰਿਹਾ ਕੋਈ ਰੋ ਰਿਹਾ ਕਿਸੇ ਅੱਖਾਂ 'ਚ ਪਾਣੀ ਆ ਤੇ ਕੋਈ ਆਪਣੀ ਆਪਣੀ ਭਾਵਨਾ ਨਾਲ ਜਿਹੜਾ ਆਪਣੀ ਆਪਣੀ ਭక్తి ਜਿਹੜੀ ਹੈ ਪ੍ਰਗਟ ਕਰ ਰਿਹਾ ਹੈ ਸਿੱਕਾ ਬਹੁਤ ਸੰਗਤ ਭਾਗਾਂ ਵਾਲੀ ਹੈ ਨਾ ਭਾਦੀ ਕਿ ਸੰਗਤ ਦੇ ਹਿੱਸੇ ਅੱਜ ਇਸ ਮੁਬਾਰਕ ਦਿਨ ਆਏ ਹੋ ਤੇ ਪਾਛਾ ਧੰਨਵਾਦ ਹਾਂ ਜੋ ਤਾਂ ਬਾਬਾ ਜੀ ਕਾ ਇੱਥੇ ਆਣੇ ਤੇ ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ ਬਹੁਤ ਵੈਲਕਮ ਯਹਾਂ ਤੇ कि वो महल आए जिस तरह से पहले के टाइम में यहाँ पे सिर्फ संग महात्मा आया करते थे वैसे ही रौनकें लगी हैं रौन लगनी अभी महल में आप देख सकते हैं कि कितनी संगत आई है बाबा जी को देखने मिलने के लिए तो मैं बाबा जी के बहुत शुक्रगुजार हूँ थैंक यू वेरी मच के हम कि उन्होंने मेरा इन्विटेशन डाला और महल आ रहे हैं हाँ जी फर्स्ट टाइम आ रहे हैं क्योंकि बाबा जी को भी पुरानी चीज़ों का बहुत शौक़ है पुरानी इमातों का उन्हें महल भी देखना है बाबा जी, तो जी को लेके कितना उत्साह बाबा जी को लेके हम लोग तो सब बहुत खुश है हैं बट आप बाहर उत्साह देख सकते हैं कि संगत में कितना उत्साह है जो बाबा जी को फॉलो करते हैं और मैंने इस तरह से किसी को भी किसी के भी फॉलोवर्स नहीं देखे हैं जिस तरह से बाबा जी के फॉलोअर्स हैं मतलब इतना ज्यादा बाबा जी के प्रति सबका लगाव है कि इट्स uh, अनबिलीवेबल वो बाबा जी को पहले से पता था हम बताने की जरूरत और बाबा जी को फॉर्चुनेटली पूरी नाभा की हिस्ट्री के बारे में भी बताया महाराजा गुदमन सिंह जी के भी बारे में बताया और बाबा जी इस बात से बहुत खुश हैं कि हम लोग उस महल को वापस रिस्टोर कर रहे हैं तो इसलिए मैंने बाबा जी को रिक्वेस्ट नहीं किया पहले आइए देखने कि अब कैसा है और फिर साल भर बाद वापस आइएगा देखने के क्या चेंजेस आए और बाबा जी खुद को बहुत शौक है पुरानी चीज़ों को बचाने का पुरानी चीज़ों को रिस्टोर करने का ਤੋਂ ਕਹਿੰਦਾ ਕਿ ਮੈਂ ਫਿਰ ਦਾ ਜ਼ਰੂਰ ਆਉਂਗਾ ਉਹਨਾਂ ਕਹਿੰਦਾ ਪਲੀਜ਼ ਆਪਾਕਿਟ ਮੇਂ ਸੁਜੈਸ਼ਨ ਵੀ ਦੋ ਜੇ ਹਮੇ ਔਰ ਕਿਸ ਤਰ੍ਹਾਂ ਸਿਸ ਕੋ ਅੱਛੇ ਸੇ ਰੀਸਟੋਰ ਕਰ ਸਕੀ। ਕਾਫੀ ਸਾਲ ਸੇ ਇਸ ਮੇਂ ਕੁਛ ਕੰਮ ਨਹੀਂ ਹੋਤਾ। ਜੀ ਪ੍ਰੇਮ ਸਿੰਘ ਜੀ ਦਾ ਵੀ ਨਾਮ ਰੱਜੇ। ਹਾਂ ਬਾਈ ਖਾ ਜੀ ਆਪਕੋ ਬਿਲਕੁਲ। ਸਬਸੋ ਸਤਪੰਨਾ ਵਾਹਿਗੁਰੂ ਜੀ ਦਾ ਖਾਲਸਾ ਵਾਹਿ ਜੀ ਦੇ ਫਤਿਹ। ਪਹਿਲਾਂ ਤੋਂ ਹੀ ਬਾਬਾ ਜੀ ਦਾ ਆਨ ਦਾ ਪਲਾਨ ਸੀਗਾ। ਪਹਿਲਾਂ ਪੋਸਟਪੋਨ ਹੋ ਰਾਇ ਸੀ ਕਦੇ ਕੁਝ ਬੀ ਸਿਚੂ ਜੇ ਕੋਈ ਵੀ। ਹੁਣ ਚਲੋ ਪੱਕਾ ਹੋਇਆ ਫਾਈਨਲ ਹੋਇਆ। ਹੁਣ ਬੱਛ ਥੋੜੀ ਦੇਰ ਬਾਅਦ ਆਣ ਆਲੇ ਨੇ ਤਾ ਦੇਖ ਸਕਦੇ ਹੋ ਬਾਹਰ ਬਹੁਤ ਸਾਰੀ ਸੰਗਤ ਵੀ ਆਈ ਹੋਈ ਹੈ ਮੁਲਾਕਾਤ ਹੋਈ ਸੀ ਅੰਦਰ ਚ ਫਿਰ ਅੱਜ ਹੋਰ ਵੀ ਸੰਗਤ ਆਉਣੀ ਹੈ ਪਹਿਲਾਂ ਹੀ ਆ ਜੋ ਕਾਫੀ ਹੈ ਫਿਰ ਹੌਲੀ ਹੌਲੀ ਹੋਰ ਆਉਣਾ ਹੈ ਸਿਕਿਉਰਿਟੀ ਗਾਰਡ ਸਾਰੇ ਕੁਝ ਆਏ ਨੇ ਇਤਨਾ ਸਾਰੀ ਸੰਗਤ ਵੀ ਕੁਛ ਹੈ ਅਸੀਂ ਵੀ ਕੁਝ ਨੂੰ ਕਿ ਬਿਆ ਸਾਡੇ ਬਾਬਾ ਜੀ ਜਿਨ੍ਹਾਂ ਨੂੰ ਮਿਲਣ ਲਈ ਲੋਗ ਕੈ ਕਿੰਨੀ ਮੈਂ ਤੇ ਮਨੋ ਜੋ ਵੀ ਕਰ ਸਕਦੇ ਹਾਂ ਸਾਰੇ ਕਰ ਦਿੰਦੇ ਉਹ ਸਾਡੇ ਘਰ ਆ ਕੇ ਸਾਡੇ ਨੂੰ ਮਿਲਣ ਆਏ। ਥਿੱਲੀ ਖੁਸ਼ੀ ਆ ਫਸਟ ਟਾਈਮ। ਫਸਟ ਟਾਈਮ ਤਾਂ ਦੇਖੋ ਖੁਸ਼ੀ ਤਾਂ ਹੁੰਦੀ ਆਂਦੀ ਐ। ਕਿਉਂਕਿ ਜਦੋਂ ਸਾਰੇ ਸੰਗਤ ਨੂੰ ਤਾਂ ਸਾਡੇ ਤੋਂ ਡਬਲ ਖੁਸ਼ੀ ਐ ਕਿਉਂਕਿ ਅਸੀਂ ਪਹਿਲਾਂ ਤੋਂ ਨਹੀਂ ਮੰਨਦੇ ਨੇ। ਉਹ ਕੋਈ ਜਦੋਂ ਬੱਚੇ ਸੀਏ ਤਾਂ ਤੋਂ ਮੰਨਦੇ ਸੀ। ਅਸੀਂ ਤਾਂ ਹੁਣ ਜਾਣਿਆ ਪਛਾਣਿਆ ਜਦ ਮਾਪੇ ਛੁੱਟੋ ਤਾਂ ਇਹ ਜਿਹੜਾ ਖੰਚਾ ਵੈਲ ਬਹੁਤ ਅੱਛਾ ਮਹਿਸੂਸ ਕਰਦੇ ਹਾਂ। ਹਮ ਸਤਸੰਗੀ ਹਾਂ ਔਰ ਕਾਫੀ ਸਾਲ ਹੋ ਗਏ ਤੇ ਸਾਡੀ ਫੈਮਲੀ ਤੋਂ ਜੁੜੀ ਹੋਈ ਹੈ। और हम अभ्यास डेरा पे पहुंच जाते हैं सारे सत्संग अटेंड करते हैं बहुत अच्छा लग रहा है कि अब हमारे की तरफ की में भी आ रही है कई बार बोले नहीं अब मेरी काफी बार नहीं बहुत अच्छा महसूस कर रहे हैं और बहुत स्पेशल है और बाबा जी भी आ रहे हैं बहुत एफर्ट बना के आ रहे हैं सब लोग ਉਹਨੂੰ ਦਾਨੀ ਕਰਨੀ ਲੰਬੇ ਉੱਥੇ